ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਮੋਗੇ ਜ਼ਿਲ੍ਹੇ ਦੇ ਮਨਮੱਤੇ ਨਗਰ ਤੇ ਇਤਿਹਾਸਕ ਪਿੰਡ ਦੇ ਵਿੱਚ, ਰੋਡੇ ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ। ਤੇ ਰੋਡੇ ਪਿੰਡ ਦੇ ਵਿੱਚ ਆ ਕੇ ਜਦੋਂ ਜਿੱਥੋਂ ਆਪਾਂ ਕੋਠਿਆਂ ਨੂੰ ਸੜਕ ਜਾਂਦੀ ਆ ਜਾਂ ਲੰਡਿਆਂ ਨੂੰ ਸੜਕ ਜਾਂਦੀ ਆ, ਉਹ ਮੋੜ ਆ ਜਿਹੜਾ, ਉਦੋਂ ਥੋੜਾ ਜਿਹਾ ਬਾਅਦ ਅੱਗੇ ਆ ਕੇ ਇੱਕ ਪਾਰਕ ਆਉਂਦੀ ਆ। ਪਾਰਕ ਦੇ ਬਿਲਕੁਲ ਨੇੜੇ ਕਰਕੇ ਗੱਗੂ ਹਲਵਾਈ ਦੀ ਦੁਕਾਨ ਤੁਹਾਨੂੰ ਮਿਲ ਜੂਗੀ। ਉਸ ਹਲਵਾਈ ਦੀ ਦੁਕਾਨ ਦੇ ਨਾਲ ਹੀ ਬਾਈ ਦਾ ਘਰ ਆ। ਘਰੇਲੂ ਪਰਿਵਾਰ ਦੇ ਘਰੇ ਮੈਂ ਇਸ ਟਾਈਮ ਮੌਜੂਦ ਆ। ਇੱਕ ਮੈਂਹ ਵਿਕਾਊ ਲਾਈ ਆ ਬਾਈ ਹੁਣਿਆਂ ਨੇ, ਕਿੰਨੇ ਦਿਨਾਂ ਦੀ ਕੱਚੀ ਆ, ਕੀ ਡਿਟੇਲ ਆ, ਆਓ ਮਿਲਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਬਾਲੂ ਦਾ ਹੌਸਲਾ।
ਸਤਿ ਸ਼੍ਰੀ ਅਕਾਲ ਬਾਈ ਜੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਆ ਜੀ।
ਸਿਹਤਾਂ, ਘਰ ਪਰਿਵਾਰ ਜੀ?
ਵਧੀਆ ਹੈ ਜੀ।
ਬਾਈ ਨਾਮ ਦੱਸੀ ਕਰਾ ਦੀ ਆਪਣਾ।
ਅਮਰਜੀਤ ਸਿੰਘ ਆ ਜੀ।
ਅਮਰਜੀਤ ਸਿੰਘ।
ਹਾਂਜੀ ਹਾਂ।
ਅਮਰਜੀਤ ਬਾਈ, ਮੱਝ ਆ ਜਿਹੜੀ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂ ਰਹੀ ਆ?
ਦੂਜੇ ਸੂਏ ਆ ਜੀ।
ਦੂਜੇ ਸੂਏ ਆ।
ਹਾਂਜੀ।
ਕਿੰਨੇ ਦਿਨ ਲੈ ਜੂਗੀ ਬਾਈ ਹਜੇ?
10-12 ਦਿਨ ਲੈ ਜੂਗੀ ਜੀ।
10-12 ਦਿਨ ਲੈ ਜੂ। ਪਹਿਲੇ ਸੂਏ ਬਾਈ ਕਿੰਨਾ ਕੁ ਦੁੱਧ ਚੋਇਆ ਸੀਗਾ?
ਬਾਈ ਤੋਕੜ ਗੱਭਣ ਲਿਆਂਦੀ ਸੀ ਅਸੀਂ ਤਾਂ।
ਠੀਕ ਆ।
ਹਾਂਜੀ।
ਉਦੋਂ ਕਿੰਨਾ ਸੀ ਤੋਕੜ ਗੱਭਣ ਥੱਲੇ?
ਇਹ ਥੱਲੇ ਸੀਗਾ 7 ਕਿਲੋ।
ਤੇ ਕਿੰਨੇ ਚਿਰ ਦੀ ਗੱਭਣ ਸੀ ਉਦੋਂ?
3 ਮਹੀਨਿਆਂ ਦੀ ਸੀ।
ਠੀਕ ਆ ਬਾਈ, ਫਿਰ ਮਤਲਬ 12 ਕੁ ਕਿਲੋ ਦੁੱਧ 11-12 ਦੇ ਜੂਗੀ ਹਨਾ?
ਹਾਂਜੀ ਹਾਂ।
ਤੇ ਬਾਈ ਇਹਦਾ ਟੀਕਾ ਟੂਕਾ ਫਿਰ ਤਾਂ ਤੈਨੂੰ ਪਤਾ ਨਹੀਂ ਹੋਣਾ ਕਿਉਂਕਿ ਤੂੰ ਤਾਂ ਠੀਕ ਆ ਬਾਈ, ਰੇਟ ਬਾਈ ਕੀ ਰਹੂਗਾ ਇਹਦਾ ਫਿਰ?
ਹਾਂਜੀ, ਨਹੀਂ ਪਤਾ ਜੀ। 1.15 ਪਾ ਦਿਓ ਜੀ।
1.15 ਮਾਣ ਤਾਣ ਹੋ ਜੂਗਾ ਇਹਦੇ ਵਿੱਚੋਂ ਬਾਈ?
ਹਾਂਜੀ ਹਾਂ।
ਕੱਢੀ ਬਾਹਰੋਂ ਬਾਈ, ਤੋਰੀਂ ਵੀਰੇ ਮੜੇ ਖੋਲੀ।
ਤੋਰ ਕੇ।
ਲੈ ਵੀ ਮਿੱਤਰੋ, ਦੂਜਾ ਸੂਆ ਝੋਟੀ ਸੂੰਦੀ ਆ ਕਰਮਾਂ ਵਾਲੀ, ਲੇਵੇ ਲੂਵੇ ਵੱਲੋਂ ਕਰਮਾਂ ਵਾਲੀ ਬਾਹਲੀ ਚੰਗੀ ਆ। ਤਿਆਰੀ ਤੂਰੀ ਦੇ ਵਿੱਚ ਝੋਟੀ ਆ ਜਿਹੜੀ ਉਹ ਕਮਾਲ ਦੀ ਤਿਆਰੀ ਕਰੂਗੀ, ਕਿਉਂਕਿ ਹਜੇ 10 ਤੋਂ 12 ਦਿਨ ਪਏ ਆ ਬਾਈ ਇਹਦੇ, ਤੇ 10-12 ਦਿਨਾਂ ਜਿਹਨੇ ਰਿਕਾਰਡ ਤੋੜ ਦੇਣੇ ਆ ਲੇਵੇ ਵਾਲੇ। ਅਗਲੇ ਪਾਸੇ ਉਹਨੇ ਗਾੜੀ ਆ ਜਿਹੜੀ ਉਹ ਭਰ ਲਈ ਆ, ਤੇ ਪਛਾੜੀ ਤਾਂ ਹਜੇ ਸਾਰੀ ਖਾਲੀ ਲਈ ਫਿਰਦੀ ਆ ਕਰਮਾਂ ਵਾਲੀ। ਐਨ ਟਿਕਾਣੇ ਤੇ ਤੀਰ ਲਾਊਗੀ ਲੇਵੇ ਵਾਲੇ ਪਾਸਿਓਂ ਮਿੱਤਰੋ। ਅਡਰ ਦੀ ਕੁਆਲਿਟੀ ਬਿਹਤਰੀਨ, ਥਣ ਬਹੁਤ ਚੰਗਾ ਲੱਗਾ ਹੋਇਆ, ਦੁੱਧ ਵਾਲੀ ਝੋਟੀ ਆ। ਹੋ ਸਕਦਾ ਜੇ ਚੰਗੀ ਸੇਵਾ ਸੰਭਾਲ ਕੋਈ ਕਰ ਲਵੇ ਤਾਂ 13-14 ਕਿਲੋ ਦੁੱਧ ਵੀ ਝੋਟੀ ਨੂੰ ਕੋਈ ਬਾਹਲਾ ਮਾਇਨੇ ਨਹੀਂ ਰੱਖਦਾ। ਫਿਰ ਸੁਭਾਅ ਬਹੁਤ ਸ਼ਾਂਤ ਆ ਯਾਰ, ਕਹਿਣ ਵਾਲੀ ਗੱਲ ਨਹੀਂ ਗੀ। ਤੁਸੀਂ ਆਪ ਵੀ ਕੋਲੇ ਆ ਕੇ ਵੇਖੋਗੇ, ਬਹੁਤ ਭਲੀ ਮਾਨਸ ਆ ਝੋਟੀ, ਕੋਈ ਬਾਹਲਾ ਨਹੀਂ ਡਰਦੀ ਡਰੁੱਕਰਦੀ ਨਹੀਂ ਜੀ। ਤੇ ਬਰੀਕੀ ਸਾਰੀ ਚੰਗੀ ਆ ਝੋਟੀ ਦੇ ਵਿੱਚ।
ਜਮਾਂ ਲੈ।
ਰੇਟ 1,15,000 ਰੁਪਈਆ ਤੈਅ ਕੀਤਾ। ਬਾਈ ਸ਼ਿੰਦਰ, ਨੰਬਰ ਦੇਈਂ ਕਰਾਂ ਦੀ, ਫੋਨ ਨੰਬਰ
ਫੋਨ ਨੰਬਰ ਦੇ ਦਿੰਨੇ ਆ, ਮੁੰਡਾ ਆਉਂਦਾ ਜੀ।
ਦੱਸੀ ਮਾੜਾ। ਕੋਈ ਨਾ, ਸਕਰੀਨ ਦੇ ਉੱਤੇ ਮੈਂ ਨੰਬਰ ਬਾਈਆਂ ਦਾ ਜਿਹੜਾ ਚਲਾ ਦੂੰਗਾ, ਗੱਲਬਾਤ ਕਰ ਲਿਓ। ਪਿੰਡ ਰੋਡੇ ਦੇ ਵਿੱਚ ਆ, ਗੱਗੂ ਹਲਵਾਈ ਦੀ ਦੁਕਾਨ ਦੇ ਕੋਲੇ ਬਿਲਕੁਲ ਬਾਈ ਦਾ ਘਰ ਆ। ਸੰਪਰਕ ਕਰ ਲਿਓ, ਨੰਬਰ ਸਕਰੀਨ ਦੇ ਉੱਤੇ ਲੱਗਾ ਹੋਇਆ ਵਾ।